ਸੀਗੀ ਉਹਦੇ ਤੇ ਜੋ ਇਨੀਸ਼ੀਏਸ਼ਨ ਕਾਰਵਾਈ ਸ਼ੁਰੂ ਹੋਈ, ਉਹ ਤੇ ਵੀ ਸੈਟੀਸਫਾਈ ਹੋ ਨਾ ਤੁਸੀਂ?
ਦੇਖੋ, ਮੇਰੀ ਸੈਟੀਸਫੈਕਸ਼ਨ ਜਾਂ ਨਾਟ ਸੈਟੀਸਫੈਕਸ਼ਨ ਦਾ ਕੋਈ ਮਾਇਨੇ ਨਹੀਂ। ਜੋ ਅਕਾਲ ਤਖ਼ਤ ਸਾਹਿਬ ਕਰਨਗੇ ਅਸੀਂ ਉਹਦੇ ਪਾਬੰਦ ਹਾਂ। ਜੋ ਵੀ ਹੁਕਮ ਹੋਊਗਾ, ਜੋ ਕੁਝ ਹੋਊਗਾ, ਅਸੀਂ ਸਿਰ ਝੁਕਾ ਕੇ ਉਹਨੂੰ ਮੰਨਣਾ ਹੈ। ਇਹ ਸਾਡੀ ਡਿਊਟੀ ਹੈ ਤੇ ਇਹਨੂੰ ਜਿਵੇਂ ਵੀ ਹੁਕਮ ਜੋ ਸਮੇਂ-ਸਮੇਂ ਤੇ ਜੋ ਆਏਗਾ, ਅਸੀਂ ਉਹਤੇ ਪੂਰਾ ਉਤਰਾਂਗੇ।
ਸਾਹਿਬ, ਤੁਹਾਡਾ ਜ਼ਿਕਰ ਇਸ ਕਰਕੇ ਤੁਹਾਡਾ ਇਸ ਕਰਕੇ ਇੰਪੋਰਟੈਂਟ ਹੈ ਕਿ ਸਭ ਤੋਂ ਪਹਿਲਾਂ ਵੱਡੇ ਢੀਂਡਸਾ ਸਾਹਿਬ ਜੀ ਤੁਸੀਂ ਸੀ ਜਿਨ੍ਹਾਂ ਨੇ ਆ ਕੇ ਸ੍ਰੀ ਦਰਬਾਰ ਸਾਹਿਬ ਆ ਕੇ ਕਿਹਾ ਸੀ ਕਿ ਜੋ ਵੀ ਪਿਛਲੇ ਸਮੇਂ 'ਚ ਭੁੱਲ ਚੁੱਕ ਹੋ ਗਈ, ਜਦੋਂ ਕੋਈ ਨਾਂ ਨਹੀਂ ਸੀ ਲੈਣ ਲਈ ਤਿਆਰ, ਤੇ ਇੱਥੇ ਇਸ਼ਨਾਨ ਕਰਕੇ ਗਏ ਸੀ, ਉਹਨਾਂ ਕਿਹਾ ਸੀ ਕਿ ਜੋ
ਪਹਿਲ ਦੇ ਆਧਾਰ ਤੇ ਆਵਾਜ਼ ਚੱਕੀ ਗਈ ਸੀ ਉਹਨਾਂ ਵੱਲੋਂ।
ਇਸ ਵਾਰੀ ਵੀ ਤੁਹਾਡਾ ਹੀ ਹੋ ਰਿਹਾ ਜੀ।
ਦੇਖੋ, ਠੀਕ ਹੈ। ਦੇਖੋ, ਗੱਲ ਇਹ ਹੈ, ਜੋ ਅਸੀਂ ਕਰਨਾ ਸੀ ਅਸੀਂ ਕਰਤਾ। ਹੁਣ ਤਾਂ ਅਕਾਲ ਤਖ਼ਤ ਸਾਹਿਬ ਦੇ ਨੇ ਕਰਨਾ ਫੈਸਲਾ, ਉਹਨਾਂ ਦਾ ਹੁਕਮ ਹੈ ਅਕਾਲ ਤਖ਼ਤ ਸਾਹਿਬ ਦਾ ਬੜਾ ਸਪਸ਼ਟ ਵੀ ਕੋਈ ਕਿਸੇ ਵੀ ਮੁੱਦੇ ਤੇ ਕੋਈ ਟਿੱਪਣੀ ਨਹੀਂ ਕਰਨੀ। ਸੋ ਮੈਂ ਇਹਦੇ ਬਾਰੇ ਕੋਈ ਗੱਲ ਨਹੀਂ ਕਰਨਾ ਚਾਹੁੰਦਾ। ਮੈਂ ਤਾਂ ਸਿਰਫ ਆਪਦਾ ਵੀ ਮੈਂ ਆਪਦਾ ਲਿਖਤੀ ਰੂਪ ਵਿੱਚ ਅਕਾਲ ਤਖ਼ਤ ਸਾਹਿਬ ਤੇ ਪੇਸ਼ ਹੋ ਕੇ ਆਪਦਾ ਜਿਹੜਾ ਪੱਖ ਉਹ ਰੱਖਣ ਵਾਸਤੇ ਆਇਆ।
ਪਰਮਿੰਦਰ ਜੀ, ਤੁਹਾਨੂੰ ਲੱਗਦਾ ਕਿ ਜਿਹੜੀਆਂ ਕੰਪਲੇਨ ਜਿਹੜੇ ਅਕਾਲ ਤਖ਼ਤ ਸਾਹਿਬ ਨੇ ਜਿਹੜੀ ਰੋਕ ਲਾਈ ਆ, ਤੁਹਾਨੂੰ ਪਹਿਲਾਂ ਹੀ ਜਾਂ ਦੋਵਾਂ ਤਰ੍ਹਾਂ ਨੂੰ ਬਿਆਨਬਾਜ਼ੀ ਨਹੀਂ ਸੀ ਕਰਨੀ ਚਾਹੀਦੀ? ਬਿਆਨਬਾਜ਼ੀ ਸ਼ੁਰੂ ਕਿਨੇ?
ਫੇਰ ਆਪਾਂ ਉਹੀ ਗੱਲ ਕਰ ਰਹੇ ਹਾਂ ਵੀ ਅਕਾਲ ਤਖ਼ਤ ਸਾਹਿਬ ਦਾ ਜਿਹੜਾ ਫੈਸਲਾ ਆਪਾਂ ਉਹਦੇ ਤੇ ਕਿਉਂ ਉਹ ਤੇ ਗੱਲ ਹੀ ਨਹੀਂ ਕਰਨੀ, ਚਰਚਾ ਹੀ ਨਹੀਂ ਕਰਨੀ।
ਦਾ ਰੀਯੂਨਾਈਟ ਹੋਣਾ, ਕਿਆ ਅਕਾਲੀ ਦਲ ਦਾ ਯੂਨਾਈਟ ਹੋਣਾ ਕਿੰਨਾ ਕੁ ਜ਼ਰੂਰੀ, ਕਿਉਂਕਿ ਜਥੇਦਾਰ ਸਾਹਿਬ ਵੱਲੋਂ ਜਾਂ ਵੱਡੇ ਮਾਹਰਾਂ ਵੱਲੋਂ ਵੀ ਕਿਹਾ ਜਾ ਰਿਹਾ?
ਦੇਖੋ, ਅਕਾਲੀ ਦਲ ਦਾ ਯੂਨਾਈਟ ਹੋਣਾ, ਰੀਯੂਨਾਈਟ ਹੋਣਾ ਉਹਦੇ ਨਹੀਂ, ਅਕਾਲੀ ਦਲ ਦਾ ਮਜ਼ਬੂਤ ਹੋਣਾ, ਅਕਾਲੀ ਸੋਚ ਦਾ ਮਜ਼ਬੂਤ ਹੋਣਾ, ਉਹ ਅੱਜ ਲੋੜ ਹੈ ਪੰਜਾਬ ਨੂੰ, ਇਹ ਮੈਂ ਜ਼ਰੂਰ ਕਹਿ ਸਕਦਾ। ਅਕਾਲੀ ਦਲ, ਪਰ ਅਕਾਲੀ ਦਲ ਜੋ ਸਾਡੀਆਂ ਪੁਰਾਣੀਆਂ ਪਰੰਪਰਾਵਾਂ ਸੀ, ਜੋ ਅਕਾਲੀ ਦਲ ਦੀ ਵਿਚਾਰਧਾਰਾ ਸੀ, ਸਿਧਾਂਤ ਸੀ, ਉਹ ਤੇ ਜਿਹੜਾ ਅਕਾਲੀ ਦਲ ਖੜਦਾ ਉਹ ਮਜ਼ਬੂਤ ਹੋਣਾ ਚਾਹੀਦਾ ਤੇ ਇਹੀ ਸਾਡੀ ਜਿਹੜੀ ਹੈ।
ਉਹ ਤੁਸੀਂ ਸਮਝਦੇ ਮਜ਼ਬੂਤੀ ਆਏਗੀ ਇਸ ਪ੍ਰਕਰਨ ਤੋਂ ਬਾਅਦ ਮਜ਼ਬੂਤੀ ਆਏਗੀ?
ਯਾਰ, ਇਹ ਚੀਜ਼ ਦਾ ਉਸ ਚੀਜ਼ ਨਾਲ ਕੋਈ ਨਹੀਂ, ਇਹ ਤਾਂ ਗਲਤੀਆਂ ਭੁੱਲਾਂ ਦੇ ਸੰਬੰਧੀ ਗੱਲ ਹੈ। ਇਹਦਾ ਅਕਾਲੀ ਦਲ ਦਾ ਮਜ਼ਬੂਤ ਤਾਂ ਪੰਜਾਬ ਦੇ ਲੋਕਾਂ ਨੇ ਦੇਖਣਾ, ਸਿੱਖਾਂ ਨੇ ਦੇਖਣਾ ਕੀ ਚਾਹੁੰਦੇ ਨੇ ਲੋਕ।
ਪਰਮਿੰਦਰ ਜੀ, ਪਰਮਿੰਦਰ ਜੀ, ਲੱਗਦਾ
ਟਾਈਮ ਲੰਘ ਗਿਆ।
ਉਹਨਾਂ ਚਿਰ ਤੱਕ ਇਲੈਕਸ਼ਨਾਂ ਜਿਹੜੀਆਂ ਨੇ, ਜੇ ਫੈਸਲਾ ਨਹੀਂ ਆਉਂਦਾ ਜਾਂ ਕੋਈ, ਤੇ ਜਿਹੜੀਆਂ ਬਾਈ ਇਲੈਕਸ਼ਨਾਂ ਵਾ, ਕਿਉਂਕਿ ਤੁਹਾਡੇ ਵੀ ਇੱਕ ਜ਼ਿਲ੍ਹੇ ਦੇ ਵਿੱਚ ਇਲੈਕਸ਼ਨ ਹੈ, ਬਰਨਾਲਾ ਤੁਹਾਡਾ ਆਪਣਾ ਜ਼ਿਲ੍ਹਾ ਸੰਗਰੂਰ ਦਾ, ਇਹਨਾਂ ਇਲੈਕਸ਼ਨਾਂ ਤੱਕ ਤੇ ਵੀ ਪ੍ਰਭਾਵ ਪਏਗਾ ਇਹਨਾਂ ਦਾ, ਜਿਵੇਂ ਅਕਾਲੀ ਦਲ ਦੀ ਹਾਲਤ ਕਾਫੀ ਪਤਲੀ ਆ ਇਹਨਾਂ ਹਾਲਾਤਾਂ ਕਰਕੇ।
ਦੇਖੋ, ਜਿਹੜੀ ਜੋ ਵੀ ਇਹਨਾਂ ਹਾਲਾਤਾਂ ਨੇ ਸਾਡਾ, ਅਸੀਂ ਕੋਈ ਨਵੀਂ ਪਾਰਟੀ ਨਹੀਂ ਬਣਾਈ, ਅਸੀਂ ਸਿਰਫ ਇੱਕ ਅਕਾਲੀ ਦਲ ਸੁਧਾਰ ਲਹਿਰ ਚਲਾਈ ਹੈ। ਸੋ ਉਸ ਰੂਪ 'ਚ ਇਹ ਤਾਂ ਪਾਰਟੀਆਂ ਚੋਣ ਲੜਦੀਆਂ ਹੁੰਦੀਆਂ, ਅਸੀਂ ਤਾਂ ਪਾਰਟੀ ਤਾਂ ਕੋਈ ਆਪਦੀ ਬਣਾਈ ਨਹੀਂ ਹੈਗੀ ਹਜੇ।
ਬਿਲਕੁਲ ਤੁਸੀਂ ਸਪਸ਼ਟ
ਸੋ ਇਸ ਕਰਕੇ ਸਾਡਾ ਚੋਣ ਲੜਨ ਦਾ ਤਾਂ ਕੋਈ ਹਜੇ ਸਵਾਲ ਹੀ ਪੈਦਾ ਨਹੀਂ।
ਅਕਾਲੀ ਦਲ ਤੇ ਤੁਹਾਨੂੰ ਮੰਨਣ ਨੂੰ ਤਿਆਰ ਨਹੀਂ ਜਿਹੜੇ ਸੁਖਬੀਰ ਸਿੰਘ ਬਾਦਲ ਨੇ, ਉਹਨਾਂ ਨੇ
ਇੱਕ ਗੱਲ ਸਮਝ ਲਓ, ਸੁਖਬੀਰ ਸਿੰਘ ਅਕਾਲੀ ਦਲ ਦੇ ਪ੍ਰਧਾਨ ਬਣਾਏ ਨੇ ਤੇ ਉਹ ਜਿਵੇਂ ਵੀ ਹੈਗਾ, ਪਰ ਕੱਲਾ ਪ੍ਰਧਾਨ ਸਾਰਾ ਕੁਝ ਨਹੀਂ ਹੁੰਦਾ, ਇਹ ਪੰਜਾਬ ਦੇ ਲੋਕਾਂ ਦੀ ਪਾਰਟੀ ਹੈ। ਮੈਂ ਇਹ ਗੱਲ
ਤਨਖਾਹੀਆ ਘੋਸ਼ਿਤ ਤੋਂ ਬਾਅਦ ਪ੍ਰਧਾਨਗੀ
ਉਹ ਯਾਰ, ਮੈਂ ਗੱਲ ਸਮਝ ਲਓ, ਜਦ ਉਹਨਾਂ ਨੇ ਇਹ ਸੇਮ ਉਸੇ ਚੀਜ਼ ਨਾਲ ਸੰਬੰਧਿਤ ਹੈ ਜਿਹੜੀ ਅਕਾਲ ਤਖਤ ਸਾਹਿਬ ਨਾਲ ਸੰਬੰਧਿਤ ਹੈ। ਮੈਂ ਉਹ ਤੇ ਕੋਈ ਟਿੱਪਣੀ ਨਹੀਂ ਕਰਨਾ ਚਾਹੁੰਦਾ। ਤੁਸੀਂ ਅਕਾਲ ਤਖਤ ਸਾਹਿਬ ਦੇ ਫੈਸਲੇ ਦੀ ਉਡੀਕ ਕਰੋ। ਤੁਸੀਂ ਸਾਡੇ ਤੋਂ ਕਿਉਂ ਦੁਬਾਰੇ ਦੁਬਾਰੇ ਉਹ ਗੱਲ ਕਰ ਰਹੇ ਹੋ ਯਾਰ?
ਅੱਗੇ ਦੱਸਿਓ, ਜਿਹੜੇ ਨਵੇਂ ਕਾਰਜਕਾਰੀ ਪ੍ਰਧਾਨ ਨੇ ਭੂੰਦੜ ਸਾਹਿਬ, ਉਹਨਾਂ ਦੇ ਨਾਲ ਕੋਈ ਜਿਹੜਾ ਬਰਨਾਲੇ ਤੋਂ ਕੈਂਡੀਡੇਟ ਬਾਰੇ ਕੋਈ ਤੁਹਾਡੀ
ਯਾਰ ਯਾਰ, ਮੇਰੀ ਕੋਈ ਸਾਡਾ ਕੋਈ ਡਿਸਕਸ਼ਨ ਕਰਨ ਦਾ ਮਤਲਬ ਹੀ ਨਹੀਂ। ਅੱਜ ਤੁਸੀਂ ਮੇਰੀ ਗੱਲ ਸੁਣੋ, ਇਹ ਇਸ ਸੰਬੰਧੀ ਮੈਂ ਨਾ ਤਾਂ ਕੋਈ ਸਿਆਸੀ ਨਾ ਕੋਈ ਹੋਰ ਅੱਜ ਟਿੱਪਣੀ ਨਹੀਂ ਕਰਨਾ ਚਾਹੁੰਦਾ। ਮੈਂ ਆਪਦਾ ਸਪਸ਼ਟੀਕਰਨ ਦੇਖ ਕੇ ਜਿਹੜਾ ਹੈ ਸਿਰਮਸਤਕ ਹੋ ਕੇ ਮੱਥਾ ਟੇਕ ਕੇ ਆਪਦਾ ਜਾਣਾ ਹੈ।
ਰਿਟਨ ਰੂਪ ਦੇ
ਸੋ ਕੋਈ ਕਿਸੇ ਚੀਜ਼ ਦਾ ਫੈਸਲਾ ਉਹਦੀ ਉਡੀਕ ਕਰਾਂਗੇ। ਉਹ ਤਾਂ ਉਹਦਾ ਜੋ ਫੈਸਲਾ ਹੈ, ਜਦ ਤੱਕ ਉਦ ਤੱਕ ਜਿਹੜਾ ਅਸੀਂ ਦੇਖ ਰਹੇ ਹਾਂ ਕੀ ਕਰਨਾ।
ਲੱਗਦਾ ਨਹੀਂ ਸਮਾਂ ਜ਼ਿਆਦਾ ਲੱਗ ਗਿਆ? ਪਹਿਲਾਂ ਵੀ ਇਹ ਕੰਮ
ਨਹੀਂ, ਕੋਈ ਸਮਾਂ ਨਹੀਂ ਹੁੰਦਾ ਜੀ, ਬੜਾ ਲੰਬਾ ਸਮਾਂ ਵੀ ਲੱਗ ਜਾਂਦਾ, ਸਾਲ ਵੀ ਲੱਗ ਸਕਦਾ। ਸਾਨੂੰ ਕੀ ਹੈ ਉਹ ਇਹ ਅਕਾਲ ਤਖਤ ਸਾਹਿਬ ਨੇ ਦੇਖਣਾ ਹੈ। ਭਾਵੇਂ ਸਾਲ ਲਾਉਣ, ਸਾਨੂੰ ਕੋਈ ਇਸ ਗੱਲ ਤੇ ਕੋਈ ਨਹੀਂ, ਜਿੰਨਾ ਮਰਜ਼ੀ ਚਿਰ ਲਾਉਣ।
ਸਾਹਿਬ, ਤੁਸੀਂ ਵੀ ਆ ਗਏ, ਬੀਬੀ ਜੀ ਵੀ ਆ ਰਹੇ ਨੇ, ਠੰਡਲ ਸਾਹਿਬ ਵੀ ਆ ਗਏ ਨੇ। ਇਸ ਤੋਂ ਬਾਅਦ ਜਿਹੜੇ ਮਲੂਕਾ ਸਾਹਿਬ ਨੇ, ਉਹ ਨਹੀਂ, ਸੇਖੋਂ ਸਾਹਿਬ ਜਾਂ ਹੋਰ ਵੀ ਆਗੂ ਜਿਹੜੇ ਅਜੇ ਜਾਂ ਰਖੜਾ ਸਾਹਿਬ ਬਾਹਰ ਨੇ ਅਜੇ, ਉਹਨਾਂ ਦੇ ਆਉਣ ਦੀ ਕੋਈ ਸੰਭਾਵਨਾ ਦੀ ਗੱਲਬਾਤ?
ਯਾਰ, ਮੈਨੂੰ ਕੀ ਹੁਣ ਪਤਾ ਉਹਨਾਂ ਬਾਰੇ, ਤਾਂ ਉਹ ਦੱਸ ਸਕਦੇ, ਤੁਸੀਂ ਮੈਥੋਂ ਕਿਉਂ ਪੁੱਛ ਰਹੇ ਹੋ?
ਜੀ।
ਠੀਕ ਹੈ, ਨਾਲੇ ਇਹ ਦੇਖੋ, ਅੱਜ ਇਹ ਮੌਕਾ ਨਹੀਂ ਹੈ ਕੋਈ ਸਿਆਸੀ ਗੱਲ ਕਰਨ ਦਾ, ਕੋਈ ਹੋਰ ਗੱਲਾਂ ਕਰਨ ਦਾ। ਅੱਜ ਜਿਹੜਾ ਸਿਰਫ ਮੈਂ ਆਪਦੀ ਇੱਕੋ ਹੀ ਪੱਖ ਜਿਹੜਾ ਤੁਹਾਨੂੰ ਦੱਸਤਾ, ਉਹਨੂੰ ਦੁਬਾਰੇ ਦੁਬਾਰੇ ਕਹਾਉਣ ਦਾ ਕੋਈ ਫਾਇਦਾ ਨਹੀਂ ਹੈ।
ਚਲੋ ਢੀਂਡਸਾ ਸਾਹਿਬ, ਇਹ ਬਿਲਕੁਲ ਸਹੀ ਗੱਲ ਤੁਸੀਂ ਕੀਤੀ। ਇੱਕ ਢੀਂਡਸਾ ਸਾਹਿਬ, ਇੱਕ ਸਵਾਲ ਤਾਂ ਸ਼੍ਰੋਮਣੀ ਅਕਾਲੀ ਦਲ ਦੇ।